ਬੀਤੇ ਦਿਨੀ ਦਿੱਲੀ ਦੇ ਵਿੱਚ ਕੁਝ ਐਸਾ ਵਾਪਰਿਆ ਜਿਸ ਨੇ ਸਭ ਨੂੰ ਹੈਰਾਨ ਤੇ ਪਰੇਸ਼ਾਨ ਕਰ ਦਿੱਤਾ, ਕਿਉਂਕਿ ਓਲਡ ਰਜਿੰਦਰ ਨਗਰ ਦੇ ਵਿੱਚ ਇੱਕ ਕੋਚਿੰਗ ਸੈਂਟਰ ਦੇ ਅੰਦਰ ਬੇਸਮੈਂਟ ਦੇ ਵਿੱਚ ਹੜ੍ਹ ਦੇ ਨਾਲ ਪਾਣੀ ਭਰ ਗਿਆ ਤੇ ਉੱਥੇ ਜਿਹੜੇ ਵਿਦਿਆਰਥੀ ਪੜ੍ਹਾਈ ਕਰ ਰਹੇ ਸਨ, ਸਿਵਲ ਸੇਵਾ ਦੀ ਜਿਹੜੀ ਪੜ੍ਹਾਈ ਕਰ ਰਹੇ ਸਨ, ਉਮੀਦਵਾਰ ਸਨ, ਉਹਨਾਂ ਚੋਂ ਤਿੰਨ ਜਣਿਆਂ ਦੀ ਡੁੱਬਣ ਤੋਂ ਬਾਅਦ ਦੇ ਵਿੱਚ ਮੌਤ ਹੋ ਗਈ ਸੀ। ਤੇ ਹੁਣ ਦਿੱਲੀ ਐਮਸੀਡੀ ਦੇ ਮੇਅਰ ਨੇ ਖੇਤਰ 'ਚ ਕੋਚਿੰਗ ਸੈਂਟਰਾਂ ਦੀ ਪਛਾਣ ਕਰਨ ਦੇ ਲਈ ਇੱਕ ਉੱਚ ਪੱਧਰੀ ਕਮੇਟੀ ਦਾ ਗਠਨ ਕੀਤਾ। ਗਠਨ ਕਰਨ ਤੋਂ ਬਾਅਦ ਦੇ ਵਿੱਚ ਹੁਣ 13 ਕੋਚਿੰਗ ਸੈਂਟਰਾਂ ਨੂੰ ਸੀਲ ਕਰ ਦਿੱਤਾ ਗਿਆ, ਜਿਹੜੇ ਬਿਲਡਿੰਗ ਉਪਨਿਯਮਾਂ ਦੀ ਉਲੰਘਣਾ ਕਰਦੇ ਪਾਏ ਗਏ ਸੀ। ਅਧਿਕਾਰੀਆਂ ਦੇ ਮੁਤਾਬਿਕ ਰਜਿੰਦਰ ਨਗਰ ਦੇ ਵੱਖ-ਵੱਖ ਇਲਾਕਿਆਂ 'ਚ ਕੋਚਿੰਗ ਸੈਂਟਰ ਸੀਲ ਕੀਤੇ ਗਏ ਆ। ਇਹਨਾਂ ਕੇਂਦਰਾਂ 'ਚ ਇਮਾਰਤ ਦੇ ਬੇਸਮੈਂਟ ਦੇ ਵਿੱਚ ਕਲਾਸਰੂਮ ਨੇ ਜਿਹੜੇ ਉਹ ਬਣਾਏ ਗਏ ਸੀ, ਜਿਹੜੇ ਨਿਯਮਾਂ ਦੀ ਉਲੰਘਣਾ ਕਰਦੇ ਨੇ। ਤੇ ਸੀਲ ਕੀਤੀਆਂ ਸੰਸਥਾਵਾਂ ਦੇ ਨਾਮਾਂ ਦੀ ਜੇ ਗੱਲ ਕਰੀਏ ਤਾਂ IAS Gurukul, Chahal academy, Plutus academy, Sai trading, IAS Setu, toppers academy, Dainik Samaj, civil daily IAS, career power 99 notice, Vidya Guru guidance IAS ਅਤੇ ਆਈਏਐਸ ਲਈ ਆਸਾਨ ਸ਼ਾਮਿਲ ਨੇ। ਰਾਓ ਦਾ ਕੋਚਿੰਗ ਇੰਸਟੀਚਿਊਟ, ਜਿੱਥੇ ਘਟਨਾ ਵਾਪਰੀ ਸੀ, ਉਸ ਨੂੰ ਪਹਿਲਾਂ ਹੀ ਸੀਲ ਕਰ ਦਿੱਤਾ ਗਿਆ ਸੀ। ਅਧਿਕਾਰੀਆਂ ਨੇ ਕਿਹਾ ਕਿ ਹੋਰ ਕੋਚਿੰਗ ਸੰਸਥਾਵਾਂ ਨੂੰ ਸੀਲ ਕੀਤਾ ਜਾ ਸਕਦਾ, ਕਿਉਂਕਿ ਨਿਰੀਖਣ ਚੱਲ ਰਿਹਾ ਹੈ, ਵੱਡੇ ਪੱਧਰ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੇਕਰ ਕਿਤੇ ਵੀ ਬੇਨਿਯਮੀ ਪਾਈ ਜਾਂਦੀ ਹੈ ਤਾਂ ਨਾਲ ਦੀ ਨਾਲ ਸੈਂਟਰਾਂ ਨੂੰ ਸੀਲ ਕੀਤਾ ਜਾ ਰਿਹਾ। ਤੇ ਇਹ ਰਡਾਰ ਦੇ ਅੰਦਰ ਆ ਰਹੇ ਨੇ ਉਹ ਕੋਚਿੰਗ ਸੈਂਟਰ ਜਿਨ੍ਹਾਂ ਦੇ ਵਿੱਚ ਥੋੜਾ ਬਹੁਤਾ ਵੀ ਲੱਗ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ। ਇਸੇ ਦੌਰਾਨ ਦਿੱਲੀ ਦੇ ਉਪ ਰਾਜਪਾਲ ਵੀਕੇ ਸਕਸੈਨਾ ਨੇ ਬੀਤੇ ਐਤਵਾਰ ਨੂੰ ਡਿਵੀਜ਼ਨਲ ਕਮਿਸ਼ਨਰ ਨੂੰ ਜਿਹੜੀਆਂ ਮੌਤਾਂ ਹੋਈਆਂ ਸੀ ਉਹਨਾਂ ਬਾਰੇ ਰਿਪੋਰਟ ਸੌਂਪਣ ਦੇ ਨਿਰਦੇਸ਼ ਨੇ ਜਿਹੜੇ ਉਹ ਵੀ ਦਿੱਤੇ ਸੀ। ਜਾਣਕਾਰੀ ਦੇ ਦਈਏ ਕਿ ਹੁਣ 13 ਕੋਚਿੰਗ ਸੈਂਟਰ ਹੋਰ ਨੇ ਜਿਨ੍ਹਾਂ ਨੂੰ ਪੂਰਨ ਤੌਰ ਦੇ ਉੱਤੇ ਸੀਲ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੇ ਵੱਲੋਂ ਵੀ ਇਸੇ ਓਲਡ ਰਜਿੰਦਰਾ ਨਗਰ ਦੇ ਕੋਚਿੰਗ ਸੈਂਟਰ ਵਾਂਗ, ਜਿਸ ਦੇ ਵਿੱਚ ਮੌਤਾਂ ਹੋਈਆਂ ਨੇ, ਉਸੇ ਵਾਂਗ ਹੀ ਬੇਸਮੈਂਟ ਦੇ ਵਿੱਚ ਕਲਾਸਰੂਮ ਨੇ ਜਿਹੜੇ ਉਹ ਬਣਾਏ ਗਏ ਸੀ ਤੇ ਇਸੇ ਕਰਕੇ ਹੁਣ ਉਹ ਨਿਯਮਾਂ ਦੀ ਉਲੰਘਣਾ ਦੇ ਤਹਿਤ ਕਾਰਵਾਈਆਂ ਦੇ ਘੇਰੇ ਦੇ ਵਿੱਚ ਨੇ। ਸਾਰੇ ਦੇ ਸਾਰੇ ਇੰਸਟੀਚਿਊਟ ਤੇ ਲਗਾਤਾਰ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ, ਸੀਲ ਕੀਤਾ ਜਾ ਰਿਹਾ। 13 ਨੂੰ ਸੀਲ ਕਰ ਦਿੱਤਾ ਗਿਆ ਤੇ ਬਾਕੀਆਂ ਦੀ ਪਛਾਣ ਕਰਨੀ ਅਜੇ ਸ਼ੁਰੂ ਕੀਤੀ ਗਈ ਹੈ। ਬਾਕੀ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਲਦੀ ਤੋਂ ਜਲਦੀ ਬਾਕੀਆਂ ਨੂੰ ਵੀ ਸੀਲ ਹੈ ਜਿਹੜਾ ਉਹ ਕੀਤਾ ਜਾ ਸਕਦਾ ਹੈ।